ਤੂੰ ਨਾ ਮੁੱਕਰ ਜੀ ਉਹਦੇ ਵਾਂਗੂ।
ਮੁੱਕ ਜਾਂਦੀ।
ਸਤਿ ਸ਼੍ਰੀ ਅਕਾਲ ਜੀ। Mayank ਅਤੇ ਹਿਮਾਨੀ ਦੇ ਬ੍ਰੇਕਅਪ ਦੀ ਚਰਚਾ ਪੂਰੇ ਸੋਸ਼ਲ ਮੀਡੀਆ ਤੇ ਹੋ ਰਹੀ ਹੈ ਤੇ ਇਸ ਦੇ ਪਿੱਛੇ ਕਾਰਨ ਇਹ ਦੋਨੋਂ ਖੁਦ ਨੇ, ਕਿਉਂਕਿ ਇਹ ਲਗਾਤਾਰ ਇੱਕ ਦੂਜੇ ਬਾਰੇ ਵੀਡੀਓਜ਼ ਸਾਂਝੀਆਂ ਕਰ ਰਹੇ ਨੇ, ਜਿਸ ਤੋਂ ਬਾਅਦ ਫੈਨਸ ਇਹਨਾਂ ਬਾਰੇ ਹੋਰ ਜਾਣਨਾ ਚਾਹੁੰਦੇ ਨੇ ਅਤੇ ਕੁਝ ਨਾ ਕੁਝ ਟਿੱਪਣੀਆਂ ਵੀ ਦਿੰਦੇ ਦਿਖਾਈ ਦਿੰਦੇ ਨੇ। ਦੇ ਬ੍ਰੇਕਅਪ ਤੋਂ ਬਾਅਦ ਇਹਨਾਂ ਦੀਆਂ ਕਈ ਪੁਰਾਣੀਆਂ ਵੀਡੀਓਜ਼ ਵੀ ਸਾਹਮਣੇ ਆਈਆਂ ਨੇ। ਉਹਨਾਂ ਵਿੱਚੋਂ ਇੱਕ ਵੀਡੀਓ ਦੀ ਕਲਿੱਪ ਤੁਸੀਂ ਸਕਰੀਨ ਤੇ ਚੱਲਦੀ ਵੇਖ ਸਕਦੇ ਹੋ।
ਤੂੰ ਨਾ ਮੁੱਕਰ ਜੀ ਉਹਦੇ ਵਾਂਗੂ।
ਮੁੱਕ ਜਾਂਦੀ ਏ।
ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਆਡੀਅੰਸ ਇਹਨਾਂ ਤੇ ਭੜਕ ਰਹੀ ਹੈ ਤੇ ਇਹਦਾ ਕਹਿਣਾ ਹੈ ਕਿ ਜੇਕਰ ਇਹ ਸਭ ਹੀ ਕਰਨਾ ਸੀ ਤਾਂ ਇੰਨੀ ਛੋਟੀ ਏਜ ਵਿੱਚ ਅੰਗੇਜਮੈਂਟ ਕਰਾਉਣ ਦੀ ਕੀ ਲੋੜ ਪਈ। ਇੰਨਾ ਹੀ ਨਹੀਂ, ਇੱਕ ਵੀਰ ਵੱਲੋਂ ਤਾਂ ਇਹਨਾਂ ਤੇ ਵੀਡੀਓ ਵੀ ਪਾਈ ਗਈ, ਜਿਸ ਵਿੱਚ ਉਹ ਕਹਿੰਦੇ ਦਿਖਾਈ ਦਿੱਤੇ, ਵਲੌਗਰਾਂ ਨੇ ਚੰਗਾ ਕੰਮ ਫੜਿਆ ਏ, ਅੰਗੇਜਮੈਂਟ ਕਰਦੇ ਨੇ, ਫਿਰ ਇਕੱਠਿਆਂ ਵਲੌਗ ਪਾਉਂਦੇ ਨੇ ਅਤੇ ਉਸ ਤੋਂ ਬਾਅਦ ਬ੍ਰੇਕਅਪ ਕਰਕੇ ਅਲੱਗ-ਅਲੱਗ ਚੈਨਲ ਬਣਾ ਲੈਂਦੇ ਨੇ ਅਤੇ ਲੋਕਾਂ ਨੂੰ ਕਹਿੰਦੇ ਨੇ ਕਿ ਸਾਨੂੰ ਸਪੋਰਟ ਕੀਤਾ ਜਾਵੇ। ਔਰ ਕੀ ਕਹਿਣਾ ਹੈ ਉਸ ਵੀਰ ਦਾ, ਆਓ ਤੁਹਾਨੂੰ ਲੈ ਚੱਲਦੇ ਹਾਂ ਉਸ ਵੀਡੀਓ ਵੱਲ।
ਬਲੌਗਰ ਆਸ਼ਕਾਂ ਦਾ ਬੜਾ ਬੁਰਾ ਹਾਲ ਆ। ਹੁਣ ਤੋਂ ਦੋ ਤਿੰਨ ਸਾਲ ਪਹਿਲਾਂ ਦੇ ਜਿਹੜੇ ਬਲੌਗਰ ਆਸ਼ਕ ਹੁੰਦੇ ਸੀ, ਉਹਨਾਂ ਨੇ ਟ੍ਰੈਂਡ ਸੈੱਟ ਕੀਤਾ ਸੀ ਵੀ ਜਦੋਂ ਬ੍ਰੇਕਅਪ ਹੁੰਦਾ ਸੀ, ਉਹ ਸਲਫਾਸ ਖਾਂਦੇ ਸੀ। ਪਰ ਅੱਜ ਕੱਲ੍ਹ ਦੇ ਬ੍ਰੇਕਅਪ ਹੋਏ ਤੋਂ ਸਾਲੇ ਕਹਿੰਦੇ ਨੇ ਅਸੀਂ YouTube channel separate ਬਣਾ ਲਏ, ਸਾਨੂੰ ਸਪੋਰਟ ਕਰੋ। ਸੋਸ਼ਲ ਮੀਡੀਆ ਤੇ ਰੋਣ ਲੱਗ ਜਾਂਦੇ ਆ ਨਾ ਸਿੰਪਥੀ ਲੈਣ ਦੇ ਮਾਰੇ। ਅਖੇ ਮੇਰੇ ਤੇ ਤਰਸ ਖਾ ਲਈ। ਤਰਸ ਨੂੰ ਬਹੁਤ ਸਾਲੇ ਤੇਰੇ ਰੀੜ੍ਹ ਦੀ ਹੱਡੀ ਤੇ ਟੱਕ ਲੱਗੀ, ਉਹ ਕੀ ਹੋ ਗਿਆ ਦੱਸ? ਤੂੰ ਅਗਲੀ ਤੇ ਤਰਸ ਖਾਦਾ? ਤੂੰ ਸਾਲੇ ਜਿਵੇਂ ਉਹ ਲੀਜ਼ ਤੇ ਲਿਆਂਦੀ ਹੁੰਦੀ ਆ। ਦਿਨ ਚੋਂ ਤੂੰ ਵੀਹ ਵੀਹ ਵੀਡੀਓ ਬਣਵਾਉਂਦਾ ਸੀਗਾ, ਕਦੇ ਉਹਨੂੰ ਕਹਿੰਦਾ ਸੀ ਮੈਨੂੰ ਆਹ ਬਣਾ ਕੇ ਦੇ, ਆਹ ਬਣਾ ਕੇ ਦੇ, ਕੁਕਿੰਗ ਕਰਾ, ਤੂੰ ਬੁਰਾ ਹਾਲ ਕਰ ਭਰਾਵਾ, ਤਾਂ ਤੋਰ ਤੋਰ ਕੁੜੀ ਦੇ ਗੋਡੇ ਪੈਣ ਵਾਲੇ ਕਰਤੇ। ਤੂੰ ਸ਼ੁਕਰ ਮਨਾ।
ਵੈਲ, ਤੁਸੀਂ ਇਸ ਦੀ ਗੱਲ ਨਾਲ ਕਿੰਨੇ ਕੁ ਸਹਿਮਤ ਹੋ? ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ।